ਆ ਜੀ ਮੁੰਡਾ ਵਿਆਹੁਣਾ, ਦੇਖ ਲਓ ਤੁਸੀਂ ਆਪ। ਇੱਕ ਲੈਣੀ ਅਸੀਂ ਥਾਰ, 20 ਤੋਲੇ ਸੋਨਾ, ਕੁੜੀ ਲੈਣੀ ਆ ਪੂਰੀ ਸੋਹਣੀ ਸੁਨੱਖੀ ਤੇ ਵਿਆਹ ਲੈਣਾ ਅਸੀਂ ਲੁਧਿਆਣੇ ਪੂਰੇ ਤਕੜੇ ਮੈਰਿਜ ਪੈਲਸ। ਆ ਜੀ ਮੁੰਡਾ ਵਿਆਹੁਣਾ ਅਸੀਂ, ਇੱਕ ਲੈਣੀ ਆ ਬਰੀਜਾ, 5 ਤੋਲੇ ਸੋਨਾ, ਕੁੜੀ ਹੋਵੇ ਸੋਹਣੀ ਸੁਨੱਖੀ ਥੋੜ੍ਹੀ ਜਿਹੀ। ਵਿਆਹ ਲੈਣਾ ਸੀ, ਕੋਈ ਮਾੜੇ ਮੋਟੇ ਮੈਰਿਜ ਪੈਲਸ 'ਚ ਕਰ ਦਿਓ, ਜਿਵੇਂ ਅਗਲੇ ਨੂੰ ਭਾਇਆ। ਬਾਕੀ ਜੇ ਕੋਈ ਰਿਸ਼ਤਾ ਹੋਇਆ ਮੁੰਡੇ ਬਾਰੇ ਦੱਸਿਓ ਜਰੂਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ ਜੀ ਇੱਕ ਬੇਨਤੀ ਆ, ਆਹ ਅਸੀਂ ਮੁੰਡਾ ਵਿਆਹੁਣਾ, ਇੱਕ ਨੈਨੋ ਗੱਡੀ, ਇੱਕ ਕੁੜੀ ਹੋਵੇ, ਤੁਰਦੀ ਫਿਰਦੀ ਹੋਵੇ। ਬਾਕੀ ਜੋ ਤੁਸੀਂ ਦੇਣਾ ਆਪਦੀ ਕੁੜੀ ਨੂੰ ਦੇਣਾ, ਸਾਡੀ ਕੋਈ ਮੰਗ ਨਹੀਂ। ਬਸ ਵਿਆਹ ਕਰ ਦਿਓ ਸਿੰਪਲ ਜਿਹਾ ਘਰੇ, ਬਹੁਤ ਆ। ਇਹਦੇ ਲਈ ਜੇ ਕੋਈ ਰਿਸ਼ਤਾ ਹੋਇਆ ਦੱਸਿਓ। ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਬੇਨਤੀ ਹੈ ਜੀ, ਮਿੰਨਤ ਵਾਲੀ ਗੱਲ ਆ, ਆਹ ਮੁੰਡੇ ਦਾ ਕੋਈ ਹੱਲ ਕਰ, ਇਹਨੂੰ ਵਿਆਹੁਣਾ ਜੀ ਅਸੀਂ। ਚਾਹੇ ਛੱਡੀ ਹੋਵੇ, ਕੱਢੀ ਹੋਵੇ, ਲੰਗੜੀ ਹੋਵੇ, ਕਾਣੀ ਹੋਵੇ, ਪਰ ਇਹਦਾ ਫਾਹਾ ਵੱਢਣਾ। ਮਿੰਨਤ ਵਾਲੀ ਗੱਲ ਆ, ਜੇ ਇਹਦੇ ਲਈ ਕੋਈ ਹੋਇਆ ਨਾ ਰਿਸ਼ਤਾ, ਸਾਨੂੰ ਦੱਸਿਓ। ਸਾਰਿਆਂ ਦਾ ਧੰਨਵਾਦ।